ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ? ਠੀਕ ਠਾਕ ਮੇਰੇ ਵੀਰ? ਆਪਾਂ ਗੱਲ ਕਰਨੀ ਸੀ ਅੱਜ ਨਾ, ਤੇਈ ਫਰਵਰੀ ਆ ਤੇ ਨੰਗਲ ਅੰਬੀਆਂ kabaddi cup ਚੱਲਣ ਡਿਆ, ਤੇ ਉਹ ਕਈ ਵੀਰ ਕਹੀ ਜਾਂਦੇ ਆ ਵੀ shillu ਨੇ ਦਰਸ਼ਕਾਂ ਦਾ ਦਿਲ ਤੋੜਤਾ ਵਾ। ਕੋਈ ਕਹੀ ਜਾਂਦਾ shillu ਨੇ ਮਾੜੀ ਕੀਤੀ ਆ, ਹਰਿਆਣੇ ਪੰਜਾਬ 'ਚ ਵਿਤਕਰਾ ਰੱਖਦਾ ਵਾ, ਕੋਈ ਕਹਿੰਦਾ ਕੁਛ ਕੀਤਾ ਵਾ। ਆਪਾਂ ਵੀ ਕਬੱਡੀ ਖੇਡੀ ਆ, ਸਾਨੂੰ ਵੀ ਇੰਨੀਆਂ ਗੱਲਾਂ ਪਤਾ ਵਾ ਵੀ, ਪਰ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਵੀ ਯਾਰ ਹੋ ਸਕਦਾ ਵੀ ਉਹਨੇ ਵਿਚਾਰੇ ਨੇ ਪਹਿਲੋਂ ਹੀ ਜ਼ਬਾਨ ਕੀਤੀ ਹੋਵੇ ਉਹਨਾਂ ਬੰਦਿਆਂ ਨਾਲ। ਜ਼ਰੂਰੀ ਥੋੜ੍ਹੀ ਵੀ ਯਾਰ ਹੁਣ ਐਮ ਐਲ ਕੇ 'ਚ ਖੇਡਣ, ਜੇ ਉਹਨੇ ਪਹਿਲਾਂ ਹੀ ਗੱਲ ਕੀਤੀ ਹੋਈ ਵੀ ਯਾਰ ਮੈਂ ਤੁਹਾਡੇ ਪਿੰਡ ਆਊਂਗਾ, ਤੇ ਫਿਰ ਹੁਣ ਉਹਨਾਂ ਨੂੰ ਜੇ ਜਵਾਬ ਦੇ ਦਿੰਦਾ ਵਾ ਤੇ ਫਿਰ ਉਹ ਤਾਂ ਝੂਠਾ ਪੈਂਦਾ ਵਾ। ਤੇ ਜੇ ਹੁਣ ਉੱਥੇ ਖੇਡ ਪਿਆ ਤੇ ਲੋਕੀ ਉਹਦੇ ਤੇ ਹੋ ਤੁਰੇ ਆ ਵੀ shillu ਨੇ ਇੱਦਾਂ ਕਰਤਾ, shillu ਨੇ ਦਿਲ ਤੋੜਤਾ, shillu ਨੇ ਫਲਾਨ ਕਰਤਾ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਬਾਈ, ਉਹ ਵੀ ਬੰਦਾ ਹੀ ਆ। ਹੁਣ ਇੱਕ ਬੰਦਾ ਇੱਕੇ ਥਾਂ ਹੀ ਖੇਡੂਗਾ, ਕਿਸ ਤਰ੍ਹਾਂ ਖੇਡੇ ਉਹ ਦੋ ਥਾਵਾਂ 'ਤੇ? ਬਾਕੀ ਪਤਾ ਨਹੀਂ ਲੋਕਾਂ ਦਾ, ਲੋਕੀ ਤੇ ਬਹੁਤ ਕੁਝ ਕਹਿੰਦੇ ਭਰਾਵਾ, ਕਹਿਣ ਵਾਲੇ ਤੇ ਹੋਰ ਹੀ ਬਹੁਤ ਕੁਝ ਕਹੀ ਜਾਂਦੇ ਆ। ਕੋਈ ਭਲਵਾਨ ਫਰੰਦੀਪੁਰੀਏ ਨੂੰ ਵੀ ਕਹੀ ਜਾਂਦੇ ਆ ਕਹਿਣ ਵਾਲੇ ਤੇ। ਨਾ ਬਾਈ, ਉਹ ਤੇ ਹੁਣ ਬਾਕੀ ਤੁਸੀਂ ਆਪ ਸਮਝਦਾਰ ਜੇ ਵੀ ਜਿੱਦਾਂ ਹੁਣ ਅਗਲੇ ਨੇ ਜ਼ਬਾਨ ਪਹਿਲੋਂ ਕੀਤੀ ਤਾਂ ਹੁਣ ਜੇ ਮੁੱਕਰਦਾ ਤਾਂ ਫਿਰ ਵੀ ਕਹਿੰਦਾ ਵੀ ਉਹ ਜਿਹੜਾ ਬੰਦਾ ਚੰਗਾ ਹੁੰਦਾ ਉਹਦੇ ਤੇ ਕਲਿੱਪਾਂ ਕੱਟ ਕੱਟ ਕੇ ਇੱਕ ਮਿੰਟ 'ਚ ਪੈ ਜਾਂਦੀਆਂ ਵੀ ਇਹਨੇ ਤਾਂ ਸਾਡੇ ਨਾਲ ਜ਼ਬਾਨ ਕੀਤੀ ਸੀ, ਇਹਨੇ ਤੇ ਮੁੱਕਰ ਗਿਆ, ਇਹਨੇ ਤੇ ਇੱਦਾਂ ਕਰਤਾ, ਇਹਨੇ ਤੇ ਇੱਦਾਂ ਕਰਤਾ। ਉਹਦੀ ਤੇ ਇੱਕ ਮਿੰਟ 'ਚ ਗੱਲ ਧੁੰਮ ਜਾਣੀ। ਹੁਣ ਸਾਰੇ ਬੰਦੇ shillu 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 ਦੇ ਮਗਰ ਹੀ ਪਏ ਆ, ਤੇ ਜਿਨ੍ਹਾਂ ਨਾਲ ਖੇਡਣਾ ਸੀ ਉਹਨਾਂ ਨੇ ਭਾਵੇਂ ਵਿਚਾਰੇ ਨੂੰ ਕੁਝ ਕਿਹਾ ਹੀ ਨਾ ਹੋਵੇ, ਐਮ ਐਲ ਕੇ 'ਚ ਖੇਡਣਾ ਸੀ ਉਹਨਾਂ ਨੇ ਭਾਵੇਂ ਕੁਝ ਨਾ ਕਿਹਾ ਹੋਵੇ। ਤੇ ਆ ਜਿਹੜੇ ਲੋਕ ਥੱਲੇ ਕਮੈਂਟ ਵਾਲੇ, ਮੈਂ ਤੇ ਅੱਜ ਵੇਖ ਕੇ ਮੈਂ ਤੇ ਸਪੈਸ਼ਲ ਟਾਈਮ ਕੱਢ ਕੇ ਮੈਂ ਕਿਹਾ ਵੇਖਾਂ ਤੇ ਸਹੀ, ਤੇ ਸਪੈਸ਼ਲ ਟਾਈਮ ਕੱਢ ਕੇ ਵੇਖਿਆ ਤੇ ਲੋਕੀ ਥੱਲੇ ਕਮੈਂਟ ਕਰੀ ਜਾਂਦੇ ਆ, shillu ਇੱਦਾਂ ਕਰ ਗਿਆ, shillu ਇੱਦਾਂ ਕਰ ਗਿਆ, shillu ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, shillu ਗੱਦਾਰੀ ਕਰ ਗਿਆ, ਹਰਿਆਣੇ ਪੰਜਾਬ 'ਚ ਵਿਤਕਰਾ ਰੱਖਦਾ ਵਾ। ਵੀ ਦੱਸ ਇਹ ਯਾਰ ਕਿਹੜੀ ਗੱਲ ਹੋ ਗਈ? ਖੇਡਣਾ ਹੈ ਅਗਲੇ ਨੇ ਯਾਰ, ਉਹਦਾ ਕੰਮ ਆ, ਉਹਦੀ ਜੋਬ ਆ ਨਾ ਉਹ। ਲੋਕ ਭਰਾਵਾ ਕਿਸੇ ਪਾਸੇ ਵੀ ਨਹੀਂ ਜੀਣ ਦਿੰਦੇ। ਮੈਨੂੰ ਤੇ ਆਪ ਨਹੀਂ ਹੁਣ ਕੀ ਕਹੀਏ ਹੁਣ ਲੋਕਾਂ ਨੂੰ, ਕੀ ਕਿਸੇ ਨੂੰ ਕੀ ਕੀ ਕਿਸੇ ਦਾ ਕੀ ਕਰ ਲਾਂ, ਕਰ ਕੀ ਲਵਾਂਗੇ ਦਾ। ਅਗਲਾ ਕਮੈਂਟ ਕਰਕੇ ਗਾਂਹ ਜਾਂਦਾ, ਕੀ ਵਿਗਾੜ ਲਾਂਗੇ ਕਿਸੇ ਦਾ ਕੁਛ? ਹੁਣ shillu ਜੇ ਪਰਸੋਂ ਖੇਡਿਆ ਵੀ ਆ ਉੱਥੇ ਸੈਦੋਵਾਲ ਖੇਡਿਆ ਸੀ, ਉੱਥੇ ਜੇ ਮੈਚ ਹਾਰ ਗਿਆ ਤਾਂ ਤਾਂ ਨਹੀਂ ਲੋਕ shillu ਨੇ ਕੁਛ ਕੀਤਾ ਨਹੀਂ, shillu ਕੋਲ ਕੁਛ ਹੁੰਦਾ ਨਹੀਂ, shillu ਖਤਮ ਹੋ ਗਿਆ ਵਾ। ਉਹ ਕੀ ਕਰੇ ਹੁਣ? ਉਹ ਜਿੰਨੇ ਜੋਗਾ ਹੈਗਾ ਸੀ ਤਿੰਨ ਚਾਰ ਜੱਫੇ ਉਹਨੇ ਲਾ ਦਿੱਤੇ ਆ, ਹੋਰ ਵਿਚਾਰਾ ਕੀ ਕਰੇ?
ਲੋਕ ਭਰਾਵਾ ਦੁਨੀਆ ਦੱਸ ਨਹੀਂ ਸਕਦੇ, ਅੱਜ ਦਾ ਟਾਈਮ ਬਹੁਤ ਗਲਤ ਹੋ ਗਿਆ ਵਾ। ਪਹਿਲੋਂ ਸੀਗਾ ਪਲੇਅਰ ਦੀ ਰਿਸਪੈਕਟ ਹੁੰਦੀ ਸੀ, ਇੱਜ਼ਤ ਵੀ ਕਰਦੇ ਸੀ ਲੋਕ, ਪਰ ਹੁਣ ਨਹੀਂ ਕਰਦੇ। ਫਿਰ ਉਹ ਗੱਲ ਆ ਗਈ ਨਾ ਵੀ ਭਲਵਾਨ ਫਰੰਦੀਪੁਰੀਆ, ਉਹ ਸੱਚ ਹੀ ਕਹਿੰਦਾ ਫਿਰ ਵੀ ਭਲਵਾਨ ਦੀ ਪਲੇਅਰ ਦੀ ਇੱਜ਼ਤ ਹੁੰਦੀ ਕੀ, ਅੱਜ ਕੱਲ੍ਹ ਪਲੇਅਰ ਦੀ ਇੱਜ਼ਤ ਹੀ ਕੋਈ ਨਹੀਂ ਹੈ। ਵੀ ਯਾਰ ਉਹਨੂੰ ਕੋਈ ਪੁੱਛ ਲਓ, ਕੋਈ ਗਿੱਛ ਲਓ, ਫਿਰ ਤੁਸੀਂ ਵੀਡੀਓ ਪਾ ਲਿਓ। ਲੋਕੀ ਚੁੱਕ ਪੇਜਾਂ 'ਤੇ ਪਾਈ ਜਾਂਦੇ, ਚੁੱਕ ਬਦਨਾਮ ਕਰਨ 'ਤੇ ਤੁਲੇ ਆ ਵੀ ਆਪ ਕੋ ਤੁਹਾਡੇ ਕੋਲ ਕੁਛ ਹੋਣਾ ਨਹੀਂ ਆ, ਅਤੇ ਜੇ ਅਗਲਾ ਕਰਦਾ ਤਾਂ ਉਹਨੂੰ ਕਰਨ ਨਹੀਂ ਦੇਣਾ। ਆਪਾਂ ਮੈਂ ਹੁਣ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਪੱਚੀ ਚੜ੍ਹ ਗਿਆ, ਪੰਦਰਾਂ ਸਾਲ ਹੋ ਗਏ। ਮੈਂ ਨਾ ਜਦੋਂ ਤੋਂ ਮੈਂ ਕਬੱਡੀ ਵੇਖਣੀ ਸ਼ੁਰੂ ਕੀਤੀ ਹੈ, ਮੈਂ ਆਪਣੀ ਲਾਈਫ 'ਚ ਭਾਵੇਂ ਕੋਈ ਜਿੱਦਾਂ ਮਰਜ਼ੀ ਹੈ, ਮੈਂ ਇਹੋ ਜਿਹਾ ਬੰਦਾ ਵੇਖਿਆ ਹੀ ਕਦੇ ਨਹੀਂ ਵੀ ਸ਼ੀਲੂ ਵੀ ਇਹੋ ਜਿਹੇ ਵੀ ਬੰਦੇ ਹੁੰਦੇ ਯਾਰ, ਇਹੋ ਜਿਹੇ ਜਾਫੀ ਵੀ ਹੁੰਦੇ ਆ। ਆਪਾਂ ਦੁਨੀਆ 'ਚ ਕਦੀ ਇਹੋ ਜਿਹਾ ਜਾਫੀ ਵੇਖਿਆ ਨਹੀਂ। ਜੇ ਕਿਸੇ ਨੇ ਵੇਖਿਆ ਤਾਂ ਮੈਨੂੰ ਦੱਸੋ ਵੀ ਇਹ ਤੋਂ ਵੀ ਤਕੜਾ ਕੋਈ ਜਾਫੀ ਹੈਗਾ ਯਾਰ। ਗੱਲਾਂ ਕਹਿਣ ਨੂੰ ਬਹੁਤ ਆ ਵੀ ਉਹ ਬੰਦਾ ਇੱਦਾਂ ਦਾ ਸੀ, ਉਹ ਬੰਦਾ ਇੱਦਾਂ ਦਾ ਸੀ, ਪਰ ਪਤਾ ਸਾਰਿਆਂ ਨੂੰ ਹੈ ਸੱਚ ਵੀ shillu ਵਰਗਾ ਕੋਈ ਨਹੀਂ ਆ। ਹੈਗੇ ਹੈਗੇ ਬਹੁਤ ਹੈਗੇ, ਪਰ shillu ਵਰਗਾ ਕੋਈ ਨਹੀਂ ਹੈ। ਮੈਂ ਮੰਨਦਾ ਵੀ ਲੋਕਾਂ ਨੇ ਬਾਰਾਂ ਬਾਰਾਂ ਅਠਾਰਾਂ ਅਠਾਰਾਂ ਜੱਫੇ ਵੀ ਪਾਏ, ਹਰ ਬੰਦੇ ਨੇ ਪਾਏ ਆ, ਪਰ ਅੱਜ ਦੇ ਟਾਈਮ 'ਚ ਇਹਦੇ ਵਰਗਾ ਬੰਦਾ ਕੋਈ ਨਹੀਂ ਆ। ਮੈਂ ਤਾਂ ਹੁਣ ਜਦੋਂ ਕਿਤੇ ਇੰਡੀਆ ਕਿਸੇ ਯਾਰ ਦੋਸਤ ਨੂੰ ਫੋਨ ਕਰਾਂ, ਮੈਂ ਕਹਿੰਦਾ ਨਾ, ਮੈਂ ਕਿਹਾ ਜਿੱਥੇ ਕਿਤੇ shillu ਮਿਲਿਆ ਕਰ ਹੱਥ ਲਾ ਕੇ ਵੇਖਿਓ ਕਿ ਸਾਲਾ ਬੰਦਾ ਵਾ ਕਿੱਦਾਂ ਵਾ ਉਹ। ਤਾਂ ਭਰਾਵਾ ਉਹਨੂੰ ਲੋਕੀ ਜੀਣ ਹੀ ਨਹੀਂ ਦੇਣ ਦੇ, ਹਰ ਗੱਲ 'ਚ shillu shillu ਹੋਈ ਪਈ ਹੈ ਵੀ ਉਹਨੂੰ ਪਲੇਅਰ ਬੰਦਾ ਵਾ, ਉਹਨੂੰ ਤੁਸੀਂ ਰੋਟੀ ਖਾਣ ਦਿਓ, ਆਪਣਾ ਜਿੱਦਾਂ ਉਹਦਾ ਦਿਲ ਕਰਦਾ ਉਹਨੂੰ ਕਰਨ ਦਿਓ ਯਾਰ। ਜ਼ਬਰਦਸਤੀ ਥੋੜ੍ਹੀ ਉਹਨੂੰ ਖੜਾ ਸਕਦੇ, ਜਿੱਥੇ ਉਹਦਾ ਦਿਲ ਦਿਲ ਕਰਦਾ ਆਪਣਾ ਕਰੂਗਾ, ਮਿਹਨਤ ਉਹਦੀ ਹੈ ਨਾ, ਘਰ ਪਰਿਵਾਰ ਉਹਨੇ ਆਪਣਾ ਵੇਖਣਾ। ਅਤੇ ਹੁਣ ਇਹ ਥੋੜ੍ਹੀ ਵੀ ਜਿਹੜਾ ਮਰਜ਼ੀ ਮੂੰਹ ਚੁੱਕ ਕੇ ਕਹਿ ਦੂਗਾ ਅਤੇ ਚੱਲ ਵੜਨਾ। ਅਗਲੇ ਦਾ ਆਪਣਾ ਮਨ ਆ। ਹੁਣ ਮੇਰਾ ਮਨ ਆ ਵੀ ਮੈਂ ਰੋਟੀ ਨਹੀਂ ਖਾਣੀ ਅਤੇ ਕਿੱਦਾਂ ਕੋਈ ਧੱਕੇ ਨਾਲ ਖਵਾ ਦੂ? ਅਗਲੇ ਦਾ ਮਨ ਆ ਵੀ ਯਾਰ ਮੈਂ ਇੱਥੇ ਹੀ ਖੇਡਣਾ ਵਾ। ਤੇ ਫਿਰ ਲੋਕ ਤੇ ਗਾਲਾਂ ਕੱਢੀ ਜਾਂਦੇ ਆ, ਮਤਲਬ ਨੂੰ ਸੀਗਾ ਹਰਿਆਣੇ ਪੰਜਾਬ 'ਚ ਵਿਤਕਰਾ ਕਰਦਾ ਵਾ। ਪਲੇਅਰ ਕਦੀ ਕਿਸੇ ਨਾਲ ਵਿਤਕਰਾ ਨਹੀਂ ਕਰਦਾ ਹੁੰਦਾ। ਜਿਹੜਾ ਪਲੇਅਰ ਬੰਦਾ ਹੁੰਦਾ ਨਾ, ਪਲੇਅਰ ਬੰਦਾ ਕਦੀ ਕਿਸੇ ਨਾਲ ਵਿਤਕਰਾ ਨਹੀਂ ਕਰਦਾ ਹੁੰਦਾ। ਐਵੇਂ ਲੋਕੀ ਮਾਰੀ ਜਾਂਦੇ ਆ, ਪਰ ਗਲਤ ਗੱਲ ਹੈ, ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ। shillu ਨੇ ਕਿੰਨਾ ਕੁ ਸਾਰਾ ਸਾਲ ਪਿਛਲੇ ਦੋ ਸਾਲ ਪਹਿਲਾਂ ਸਾਲ ਸਾਲ ਇੰਡੀਆ ਹੀ ਰਹਿੰਦਾ ਰਿਹਾ, ਪੰਜਾਬ ਹੀ ਰਹਿੰਦਾ ਰਿਹਾ। ਉਹ ਦੋ ਦੋ ਦਿਨ ਤਿੰਨ ਤਿੰਨ ਦਿਨ ਘਰ ਹੀ ਨਹੀਂ ਜਾਂਦਾ ਹੁੰਦਾ, ਉੱਥੇ ਹੀ ਰਹਿੰਦਾ ਰਿਹਾ। ਉਦੋਂ ਕੀ ਕਿਸੇ ਨੇ ਕੁਛ ਕਰਤਾ ਉਹਦਾ? ਕਿਸੇ ਨੇ ਕੀ ਉਦੋਂ ਕਿਸੇ ਨੇ ਉਹਨੂੰ ਕਹਿ ਤਾ ਵੀ shillu ਤੇਰਾ ਸਨਮਾਨ ਹੀ ਅੱਜ? ਕਿਸੇ ਨੇ ਉਹਨੂੰ ਕਹਿ ਤਾ ਵੀ shillu ਤੇਰਾ ਅਸੀਂ ਲੱਖ ਰੁਪਈਏ ਨਾਲ ਉੱਦਾਂ ਹੀ ਸਨਮਾਨ ਕਰਦੇ? ਕਿਸੇ ਨੇ ਕਦੀ ਸੁਣਿਆ? ਕਿਸੇ ਨੇ ਕੋਈ ਗੱਲ ਸੁਣੀ ਵੀ ਕਦੀ ਕਿਸੇ ਨੂੰ ਕਿਹਾ ਹੋਵੇ ਵੀ shillu ਦਾ ਅੱਜ ਸਨਮਾਨ ਹੋਣ ਡਿਆ ਵਾ? shillu ਨੇ ਜਿੰਨੇ ਜਿੱਤੇ ਹੀ ਆ ਜਿੱਤੇ ਆ, ਬਸ ਆਪਣੇ ਦਮ 'ਤੇ ਜਿੱਤੇ। ਕਦੀ ਕਿਸੇ ਦੀ ਹਿੰਮਤ ਪਈ ਹੈ ਵੀ ਕਿਸੇ ਨੇ ਕਿਹਾ ਹੋਵੇ ਵੀ ਆਪਾਂ shillu ਦਾ ਸਨਮਾਨ ਕਰਦੇ ਹਾਂ? ਉਹਨੇ ਜਿੰਨੇ ਜਿੱਤੇ ਆਪਣੇ ਦਮ 'ਤੇ ਜਿੱਤੇ ਆ।
ਸਨਮਾਨ ਤਾਂ ਕਿਸੇ ਨੇ ਕਦੀ ਕੀਤਾ ਨਹੀਂ। ਕਿਸੇ ਨੇ ਉਹਨੂੰ ਗੱਡੀ ਦੇ ਦਿੱਤੀ, ਕਿਸੇ ਨੇ ਕੋਈ ਉਹਨੂੰ ਰੁਪਈਏ ਦੇ ਦਿੱਤੇ, ਕਿਸੇ ਨੇ ਕੁਛ ਦਿੱਤਾ। ਅਗਲੇ ਨੇ ਮਿਹਨਤ ਕੀਤੀ ਆ, ਵਧੀਆ ਖੇਡਿਆ ਵਾ, ਸਾਰਿਆਂ ਦੇ ਦਿਲ ਜਿੱਤੇ ਆ, ਇਹ ਗੱਲ ਮੰਨਣੀ ਪੈਣੀ ਆ। ਲੋਕੀ ਵਿੱਚੋਂ ਨਹੀਂ ਮੰਨਦੇ, ਕਮੈਂਟਾਂ 'ਚ ਵੀ ਕਰਦੇ ਰਹਿੰਦੇ ਆ, ਇਹ ਆ ਗਈਆਂ ਭੇਡਾਂ shillu ਦੀਆਂ, ਆ ਗਈਆਂ ਭੇਡਾਂ shillu ਦੀਆਂ। ਭੇਡਾਂ ਵਾਲੀ ਕਿਹੜੀ ਗੱਲ ਹੋ ਗਈ? ਅਗਲੇ ਨੂੰ ਬੰਦਾ ਚੰਗਾ ਲੱਗਦਾ ਤੇ ਅਗਲਾ ਉਹਨੂੰ ਪਿਆਰ ਕਰਦਾ, ਇੱਜ਼ਤ ਦਿੰਦਾ ਵਾ। ਭੇਡਾਂ ਵਾਲੀ ਕਿਹੜੀ ਗੱਲ ਹੋ ਗਈ? ਗੱਲ ਗੱਲ ਤੇ ਜੱਗੂ ਦੀਆਂ ਭੇਡਾਂ ਆ ਗਈਆਂ, shillu ਦੀਆਂ ਭੇਡਾਂ ਆ ਗਈਆਂ। ਲੈ, ਜਿਨ੍ਹਾਂ ਨੂੰ ਉਹ ਗੱਲ ਫਿਰ ਸੁਣੀ ਦੀ ਵੀ ਜਿਨ੍ਹਾਂ ਨੂੰ ਘਰੇ ਕੋਈ ਨਹੀਂ ਪੁੱਛਦਾ, ਉਹ ਕਮੈਂਟਾਂ 'ਚ ਉਹ ਤੁਰਦਾ, ਕਮੈਂਟਾਂ 'ਚ ਸਲਾਹਾਂ ਦੇਣ ਲੱਗ ਪੈਂਦੇ। ਇਸ ਤਰ੍ਹਾਂ ਨਹੀਂ ਰੋਟੀ ਚੱਲਦੀ ਹੁੰਦੀ। ਪਲੇਅਰ ਬੰਦੇ ਦੀ ਬੜੀ ਜ਼ਿਆਦਾ ਤਪੱਸਿਆ ਕੀਤੀ, ਅਸੀਂ ਤੇ ਆਪ ਲੱਤਾਂ ਤੜਾਈਆਂ, ਮੈਂ ਤਾਂ ਦੱਸਦਾ ਦੁੱਖ ਲੱਗਦਾ। ਅੱਜ ਲੋਕੀ ਇੰਨਾ ਕੁ ਜ਼ਿਆਦਾ ਉਹਨੂੰ ਬੋਲੀ ਜਾਂਦੇ ਵਿਚਾਰੇ ਨੂੰ, ਰਹਿ ਰੱਬ ਦਾ ਨਾਂ ਵੀ ਉਹ ਵੀ ਯਾਰ ਬੰਦਾ ਹੀ ਆ। ਦੱਸ ਯਾਰ ਹੁਣ ਉਹ ਕੀ ਕਰੇ, ਉਹ ਕਿੰਨੀਆਂ ਕੁ ਥਾਵਾਂ 'ਤੇ ਚੱਲ ਜੇ। ਇੱਕ ਉਹ ਪਹਿਲਾਂ ਵਿਚਾਰਾ ਸੱਟ ਦਾ ਮਾਰਿਆ ਪਿਆ ਵਾ, ਲੋਕਾਂ ਨੂੰ ਦਿਖਦਾ ਹੀ ਆ, ਲੋਕੀ ਰੋਜ਼ ਮੈਚ ਵੇਂਹਦੇ, ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਸੱਟ ਲੱਗੀ ਆ। ਸੱਟ ਲੱਗੀ ਤੋਂ ਚਾਰ ਚਾਰ ਪੰਜ ਪੰਜ ਜੱਫੇ ਪਾਈ ਜਾਂਦਾ। ਸ਼ਰਮ ਕਰੋ ਮਾੜੀ ਮੋਟੀ ਜਿਹੜੇ ਬੰਦੇ ਕਮੈਂਟ ਕਰਦੇ। ਬਾਕੀ ਸਾਰੇ ਨਹੀਂ, ਬਹੁਤ ਬੰਦੇ ਵਧੀਆ, ਮੈਨੂੰ ਪਤਾ ਪੰਜਾਬ ਪੰਜਾਬ ਨੇ ਹੀ ਉਹਦਾ ਕੀਤਾ ਅਤੇ ਤਾਂ ਹੀ ਉਹ ਤਾਂ ਚੜ੍ਹਿਆ। ਪੰਜਾਬੀਆਂ ਨੇ ਬਹੁਤ ਕੁਝ ਉਹਦਾ ਬਹੁਤ ਕੀਤਾ, ਪਰ ਕੁਝ ਕੁ ਬੰਦੇ ਵਿੱਚੋਂ ਹੈਗੇ ਆ, ਮੰਨਣ ਭਾਵੇਂ ਨਾ ਮੰਨਣ, ਵੀ ਜਿਹੜੇ ਗੱਲ ਗੱਲ 'ਤੇ ਉਹਨੂੰ ਹਰਿਆਣੇ ਦਾ ਵਾ, ਇਹ ਇੱਦਾਂ ਵਾ, ਇਹ ਇੱਦਾਂ ਵਾ ਕਰਦੇ ਆ, ਜ਼ਰੂਰ ਆ ਇਹ। ਅਸੀਂ ਰੋਜ਼ ਮੈਂ ਅਸੀਂ ਦਸ ਪੰਦਰਾਂ ਸਾਲ ਮੈਂ ਵੀ ਕਬੱਡੀ ਵੇਖੀ, ਆਪਾਂ ਕੀਤਾ ਹੀ ਕੁੱਖ ਨਹੀਂ ਹੋਰ। ਆਪਾਂ ਕੀ ਕੀਤਾ ਵਾ? ਕਬੱਡੀ ਖੇਡੀ ਆ। ਦੁੱਖ ਲੱਗਦਾ ਨਾ ਵੀ ਅਗਲੇ ਦਾ ਪਰਿਵਾਰ ਨਹੀਂ ਹੈ ਯਾਰ, ਅਗਲੇ ਦਾ ਪਰਿਵਾਰ, ਟੱਬਰ, ਮਾਂ ਪਿਓ ਵਾ, ਵਿਆਹਿਆ ਵਰਿਆ ਵਾ। ਤੁਸੀਂ ਹਰ ਗੱਲ 'ਤੇ ਗਲਤ ਕਰ ਦਿੰਦੇ ਜੇ, ਨਹੀਂ ਚਾਹੀਦਾ ਯਾਰ। ਇੱਜ਼ਤ ਉਹਦੀ ਬਹੁਤ, ਉਹਦਾ ਰੁਤਬਾ ਬਹੁਤ ਵੱਡਾ ਵਾ। ਸਾਨੂੰ ਨਾ ਜਿਹੜੇ ਬੰਦੇ ਗੱਲਾਂ ਕਰਦੇ ਨਾ, ਸਾਨੂੰ ਲੈਵਲ ਵੇਖ ਲੈਣਾ ਚਾਹੀਦਾ ਵੀ ਇਹ ਬੰਦੇ ਦਾ ਲੈਵਲ ਕੀ ਅਤੇ ਮੇਰਾ ਲੈਵਲ ਕੀ ਆ, ਹੈ ਕਿ ਨਹੀਂ? ਹੁਣ ਮੈਂ ਆਪਾਂ ਨਾ ਜਿੱਦਾਂ ਚਲੋ ਮਾੜਾ ਚੰਗਾ ਜਿੱਦਾਂ ਹਰ ਬੰਦਾ ਹੀ ਕਹਿੰਦਾ ਵੀ ਮੈਂ ਕਬੱਡੀ ਖੇਡਿਆ, ਮੈਂ ਕਬੱਡੀ ਖੇਡਿਆ। ਜਿਹੜੇ ਖੇਡੇ ਆ ਹੈ ਨਾ, ਉਹ ਤਾਂ ਹੁਣ ਚਲੋ ਕਿਸੇ ਕੰਮ ਦੇ ਨਹੀਂ। ਅਤੇ ਜੇ ਹੁਣ ਅੱਜ ਉਹ ਉੱਠ ਕੇ ਕਹਿਣ ਵੀ ਅਸੀਂ ਇਹਦੇ ਬਰਾਬਰ ਦੇ ਹਾਂ, ਉਦੋਂ ਸੀਗੇ ਤੁਸੀਂ ਉਦੋਂ ਵਧੀਆ ਹੈਗੇ, ਠੀਕ ਹੈ, ਪਰ ਅੱਜ ਤੁਹਾਡਾ ਲੈਵਲ ਨਹੀਂ ਨਾ ਵੀ ਅਸੀਂ ਕਹਿ ਦਈਏ ਵੀ ਅਸੀਂ ਉਹਨਾਂ ਦੇ ਬਰਾਬਰ ਦੇ ਹਾਂ। ਤਾਂ ਕਰਕੇ ਬੰਦੇ ਦਾ ਲੈਵਲ ਵੇਖ ਲੈਣਾ ਚਾਹੀਦਾ ਵੀ ਆਹ ਬੰਦੇ ਨੂੰ ਆਪਣੇ ਆਹ ਗੱਲ ਕਹਿਣੀ ਬਣਦੀ ਨਹੀਂ ਆ, ਇਹਦਾ ਲੈਵਲ ਬੜਾ ਅੱਪ ਹੋ ਗਿਆ ਵਾ। ਤੁਸੀਂ ਜਿਹੜਾ ਕਿਹੜਾ ਉੱਠ ਕੇ ਫਿਰ ਉਹ ਕਹਿਣੀ ਨਹੀਂ ਚਾਹੀਦੀ ਵੀ ਜਿੱਦਾਂ ਕਹਿੰਦੇ ਹੁੰਦੇ ਵੀ ਸਿੱਧੂ ਮੂਸੇਵਾਲੇ ਦੇ ਮਗਰ ਪੈ ਗਏ ਵੀ ਉਹ ਹੀ ਤਕੜਾ ਵਾ, ਤੇ ਹੁਣ ਸਾਰੇ ਇਹਦੇ ਹੀ ਮਗਰ ਪੈ ਗਏ ਜੇ।
ਅੱਗੇ ਦੋ ਚਾਰ ਮੈਂ ਝਗੜਿਆਂ 'ਚ ਵੀ ਵੇਖਿਆ, ਮਾੜੀ ਕੁ ਉਹਦਾ ਗੱਲਬਾਤ ਹੋ ਜਾਣੀ ਤਾਂ ਸਾਰਿਆਂ shillu ਦੁਆਲੇ ਹੋ ਜਾਣਾ ਵੀ shillu ਨੂੰ ਫੜ ਲਓ, shillu ਨੂੰ ਫੜ ਲਓ, ਇਹ ਪਤਾ ਨਹੀਂ ਕੀ ਕਰ ਦੂਗਾ। ਵੀ ਹੁਣ ਜਿਹੜੇ ਸਾਰੇ ਥਾਪੀਆਂ ਮਾਰਦੇ, ਜੇ ਉਹਨੇ ਮਾਰਤੀ ਤੇ ਕੀ ਅੱਗ ਲੱਗ ਗਈ ਦੱਸੋ? ਜਦੋਂ shillu ਥਾਪੀ ਮਾਰਨੀ, ਸਾਰੀ ਟੀਮ ਨੇ ਭੱਜ ਕੇ ਉਹਨੂੰ ਗਲ ਪੈ ਜਾਣਾ। ਇਹ ਕੀ ਗੱਲ ਹੋਈ? ਬਸ ਦੱਸ ਵੀ ਬੰਦਾ ਪੁੱਛੇ। ਤੁਸੀਂ ਥਾਪੀ ਮਾਰੋ ਤੇ ਠੀਕ ਆ, ਉਹਨੇ ਥਾਪੀ ਮਾਰਤੀ ਤੇ ਤੁਸੀਂ ਸਾਰੇ ਉਹਦੇ ਗਲ ਪੈ ਜਾਣਾ, ਧੱਕੇ ਮਾਰਨ ਤੱਕ ਜਾਂਦੇ ਉਹਨੂੰ। ਆ ਕੋਈ ਕਰਤੂਤ ਹੋਈ ਦੱਸੋ? ਤੇਰੇ ਦਮ ਹੈ ਤੇ ਤੂੰ ਥਾਪੀ ਮਾਰ, ਉਹਦੇ ਦਮ ਹੈ ਤੇ ਉਹ ਮਾਰੇ। ਜੇ ਅਗਲੇ ਨੇ ਥਾਪੀ ਮਾਰਨੀ ਆ, ਓਕੇ ਗੁੱਡ ਆ, ਤੇ ਜੇ shillu ਨੇ ਮਾਰਤੀ ਤੇ ਸਾਰੇ ਟੱਬਰ ਨੇ ਉਹਨੂੰ ਗਲ ਪੈਣਾ ਵੀ ਤੂੰ ਸਾਡੇ ਬੰਦੇ ਦੇ ਥਾਪੀ ਕਾਹਤੋਂ ਮਾਰੀ? ਕਿਉਂ, ਉਹਦਾ ਹੱਕ ਨਹੀਂ ਆ? ਦੱਬਣਾ ਚਾਹੁੰਦੇ ਜੀ ਉਹਨੂੰ? ਇੱਦਾਂ ਨਹੀਂ ਦੱਬੇ ਜਾਂਦੇ ਹੁੰਦੇ। ਮਿਹਨਤਾਂ ਕਰੋ, ਵਧੀਆ ਖੁਰਾਕ ਖਾਓ। ਇੱਦਾਂ ਇੱਦਾਂ ਥੋੜ੍ਹੀ ਵੀ ਅਗਲਾ ਥਾਪੀ ਨਹੀਂ ਮਾਰ ਸਕਦਾ। ਅਗਲਾ ਤਾਂ ਫਿਰ ਬਾਈ ਨੱਚੂ, ਉਹ ਤਾਂ ਨੱਚਦਾ ਪੂਰਾ ਫਿਰ। ਇਹ 'ਚ ਕਿਹੜੀ ਗੱਲ ਆ? ਜਦੋਂ ਅਗਲੇ ਨਾਲ ਚੰਗੇ ਰਹੋਗੇ ਤਾਂ ਅਗਲਾ ਚੰਗਾ। ਮੈਂ ਨਾ ਹੁਣ ਆਪਾਂ ਗੱਲ ਕਰਕੇ ਹਟੇ ਵੀ ਇਹੋ ਜਿਹਾ ਬੰਦਾ ਮੈਂ ਜਾਫੀ ਕਦੀ ਵੇਖਿਆ ਨਹੀਂ, ਤੇ ਮੈਂ ਇਹ ਵੀ ਗੱਲ ਕਹਿੰਦਾ ਵੀ ਇਹੋ ਜਿਹੀ ਨਿਮਰਤਾ ਵਾਲਾ ਬੰਦਾ ਵੀ ਮੈਂ ਨਹੀਂ ਵੇਖਿਆ ਕਦੀ। ਤੇ ਹੁਣ ਨਾ ਲੋਕਾਂ ਨੇ ਨਾ ਗਲ 'ਚ ਗੂਠ ਦੇ ਦੇ ਕੇ, ਗੂਠ ਦੇ ਦੇ ਕੇ ਇਹਦੀ ਨਿਮਰਤਾ ਵੀ ਭੰਗ ਕੀਤੀ ਪਈ ਆ। ਹੁਣ ਇਹ ਉਸੇ ਵੇਲੇ ਗੁੱਸੇ 'ਚ ਆ ਜਾਂਦਾ। ਪਹਿਲੋਂ ਨਿਮਰਤਾ, ਮੈਂ ਅੱਜ ਤੋਂ ਇਹਦੇ ਦੋ ਹਜ਼ਾਰ ਨਾ ਇੱਕੀ ਬਾਈ ਦੇ ਮੈਚ ਕੱਢ ਕੇ ਵੇਖ ਲਓ, ਹਰ ਬੰਦੇ ਨੂੰ ਨਾ ਜੱਫਾ ਲਾ ਕੇ ਵੀ ਉਹਦੇ ਐਂ ਹੱਥ ਜੋੜ ਕੇ ਉੱਠਦਾ ਹੁੰਦਾ ਸੀ, ਉਹਨੂੰ ਉਠਾਉਂਦਾ ਸੀ ਨਾਲ ਦੇ ਨਾਲ ਹੱਥ ਜੋੜਦਾ ਹੈਗਾ। ਤਾਂ ਹੁਣ ਲੋਕਾਂ ਨੇ ਉਹਨੂੰ ਆਕਾ, ਹੁਣ ਬੰਦਾ ਯਾਰ ਕਿੰਨਾ ਕੁ ਚਿਰ ਝੱਲੂਗਾ, ਤੁਸੀਂ ਆਪ ਦੱਸੋ। ਹੋ ਗਿਆ ਕੋਈ ਦੋ ਚਾਰ ਵਾਰੀ ਹੋ ਗਿਆ, ਕਿੰਨਾ ਕੁ ਚਿਰ ਛਿੱਤਰ ਹੀ ਖਾਈ ਜਾਊ, ਮੁੱਕੀਆਂ ਹੀ ਖਾਈ ਜਾਊਗਾ। ਹੁਣ ਤੁਹਾਡੇ ਛਿੱਤਰ ਖਾਣ ਨੂੰ ਥੋੜ੍ਹੀ ਉਹ ਅਗਲੇ ਨੇ ਆਪਣੇ ਘਰੋਂ ਖੁਰਾਕ ਖਾਧੀ, ਮਿਹਨਤ ਕੀਤੀ, ਤੁਹਾਡੇ ਛਿੱਤਰ ਹੀ ਖਾਈ ਜਾਵੇ। ਜੇ ਅਗਲਾ ਇੱਜ਼ਤ ਕਰਦਾ, ਨਿਮਰਤਾ ਬਹੁਤ ਜ਼ਿਆਦੀ ਬੰਦੇ 'ਚ ਸੀ, ਉਹ ਸਾਰਿਆਂ ਨੂੰ ਵੇਖਣ ਨੂੰ ਮਿਲਦਾ ਵੀ ਜਿੰਨੀ shillu 'ਚ ਪਹਿਲੋਂ ਨਿਮਰਤਾ ਸੀ, ਹੈਗੀ ਹੋਊਗੀ, ਪਰ ਉਹਨੂੰ ਉਹਨਾਂ ਪ੍ਰਤੀ ਨਹੀਂ ਆ ਵੀ ਜਿਹੜੇ ਸਾਲਿਓ ਮੈਂ ਤੁਹਾਨੂੰ ਪਿਆਰ ਕਰਦਾ, ਇੱਜ਼ਤ ਕਰਦਾ ਤੇ ਤੁਸੀਂ ਮੇਰੇ ਗਲ ਪਈ ਜਾਂਦੇ। ਤੇ ਹੁਣ ਅੱਜ ਤੇ ਲੋਕਾਂ ਨੇ ਢੇਰ ਲਾਤਾ ਕਮੈਂਟਾਂ ਦਾ, ਵੀਡੀਓ ਦਾ, ਫਲਾਣ ਢਮਕਾਣ। ਮੈਂ ਕਿਹਾ ਇਹ ਕੋਈ ਗੱਲ ਬਣਦੀ ਦੱਸ, ਬੰਦਿਆਂ ਵਾਲੀ ਗੱਲ ਆ ਕੋਈ? ਵੀ ਯਾਰ ਉਹ ਹਰਿਆਣੇ ਖੇਡ ਗਿਆ, ਇੱਥੇ ਨਹੀਂ ਖੇਡਿਆ, ਰੈਸਟ ਕਰ ਲੈਂਦਾ, ਘਰੇ ਰਹਿ ਪੈਂਦਾ। ਘਰੇ ਰਹਿ ਪੈਂਦਾ ਤੇ ਤੁਸੀਂ ਰੋਟੀ ਦੇ ਆਉਣੀ ਉਹਦੇ ਘਰੇ ਜਾ ਕੇ? ਵਿਹਲਾ ਬਹਿ ਜਾ ਤੇ ਫਿਰ ਚੰਗਾ ਵਾ, ਜੇ ਕੋਈ ਕਮਾਈ ਕਰਦਾ ਤੇ ਫਿਰ ਨਹੀਂ ਚੰਗਾ। ਜੇ ਕੋਈ ਦਸ ਵੀਹ ਹਜ਼ਾਰ ਲੈ ਆਊਗਾ ਤੇ ਉਹ ਉਹ ਨਹੀਂ ਤੁਹਾਨੂੰ ਚੰਗਾ ਲੱਗਦਾ। ਘਰੇ ਵਿਹਲਾ ਬੈਠਾ ਰਹੋ, ਉਹ ਤੁਹਾਨੂੰ ਚੰਗਾ ਲੱਗਣਾ। ਹੋ ਸਕਦਾ ਵਿਚਾਰੇ ਦੀ ਕੀ ਮਜਬੂਰੀ ਹੈ, ਕੀ ਨਹੀਂ। ਪਹਿਲੋਂ ਬੰਦੇ ਨਾਲ ਗੱਲਬਾਤ ਕਰੋ, ਪੁੱਛੋ ਵੀ ਭਲਵਾਨ ਜੀ, ਜੇ ਤੁਸੀਂ ਸੱਚੀ ਜਿਹੜੇ ਬੰਦੇ ਪਿਆਰ ਕਰਦੇ ਉਹਨੂੰ ਪੁੱਛੋ ਵੀ ਭਲਵਾਨ ਜੀ ਕੀ ਗੱਲ ਹੋ ਗਈ ਆ, ਵੀ ਕਾਹਤੋਂ ਨਹੀਂ ਖੇਡੇ। ਹੋ ਸਕਦਾ ਯਾਰ ਕੋਈ ਅਗਲੇ ਦੀ ਮਜਬੂਰੀ ਹੋਵੇ, ਅਗਲਾ ਕਹਿੰਦਾ ਹੋਵੇ ਲਾਗੇ ਆ, ਲਾਗੋਂ ਮੈਚ ਖੇਡ ਕੇ, ਹੋ ਸਕਦਾ ਉਹਨੇ ਕਿਤੇ ਜਾਣਾ ਹੀ ਹੋਵੇ ਵੀ ਮੈਂ ਲਾਗੋਂ ਖੇਡ ਕੇ ਲਾਗੇ ਘਰੇ ਆ ਜਾਊਂਗਾ।
ਅਹੇ ਹਰਿਆਣੇ ਖੇਡ ਗਿਆ ਵਾ, ਪੰਜਾਬ ਨਹੀਂ ਖੇਡਿਆ। ਲੈ ਆ ਕੋਈ ਗੱਲਾਂ? ਮਰਜ਼ੀ ਆ ਬਾਈ ਅਗਲੇ ਦੀ, ਅਗਲੇ ਨੇ ਮਿਹਨਤ ਕੀਤੀ, ਉਹਦੀ ਮਰਜ਼ੀ ਜਿੱਥੇ ਮਰਜ਼ੀ ਖੇਡੇ। ਤੁਸੀਂ ਕਿੱਦਾਂ ਡੱਕ ਲੋਗੇ? ਆਪਾਂ ਮੰਨਦੇ ਹਾਂ ਵੀ ਭਲਵਾਨ ਦਾ, ਸੰਦੀਪ ਨੰਗਲ ਅੰਬੀਆਂ ਦਾ ਆਪਾਂ ਪਿੰਡ ਦਾ ਮੈਚ ਹੀ ਖੇਡਣਾ ਚਾਹੀਦਾ, ਪਰ ਹੋ ਸਕਦਾ ਯਾਰ ਕੋਈ ਮਜਬੂਰੀ ਹੋਵੇ, ਇਹ ਤਾਂ ਗੱਲ ਆਪਾਂ ਨੂੰ ਮੰਨਣੀ ਚਾਹੀਦੀ ਨਾ। ਮਜਬੂਰੀ ਨਹੀਂ ਹੋ ਸਕਦੀ ਬੰਦੇ ਦੀ? ਹਰ ਬੰਦੇ ਨੂੰ ਮਜਬੂਰੀ ਪੈਂਦੀ ਆ, ਕਿਸੇ ਵੇਲੇ ਕੰਮ ਛੱਡਣੇ ਪੈਂਦੇ, ਦਿਹਾੜੀਆਂ ਛੱਡਣੀਆਂ ਪੈਂਦੀਆਂ, ਤਾਂ ਮਜਬੂਰੀ ਨੂੰ ਛੱਡਦਾ ਕੋਈ, ਸ਼ੌਂਕ ਨੂੰ ਛੱਡਦਾ? ਹੋ ਸਕਦਾ ਕੋਈ ਮਜਬੂਰੀ ਨੂੰ ਛੱਡਿਆ ਹੋਵੇ ਵਿਚਾਰੇ ਨੇ ਕੰਮ। ਤੇ ਆਪਾਂ ਥੱਲੇ ਰੇਲ ਬਣਾਈ ਪਈ ਕਮੈਂਟਾਂ ਦੀ, ਕੋਈ ਗੱਲ ਸੋਹਣੀ ਨਹੀਂ ਲੱਗਦੀ। ਬਾਕੀ ਸਾਰੇ ਬੰਦੇ ਭਰਾਵਾ ਆਪ ਸਮਝਦਾਰ ਆ। ਆਪਾਂ ਨੂੰ ਦੁੱਖ ਲੱਗਾ, ਆਪਾਂ ਤੇ ਨਾ ਮੈਂ ਅੱਗੇ ਵੀ ਗੱਲ ਕਰਦਾ ਨਾ, ਮੇਰਾ ਭਰਾ ਵਾ ਨਾਲ ਦਾ, ਮੈਂ ਉਹਨੂੰ ਕਹਿੰਦਾ ਨਾ, ਮੈਂ ਕਿਹਾ ਗੁਰਜੰਟ ਸਿਆਂ, ਮੈਂ ਯਾਰ ਸ਼ੀਲੂ ਵਰਗਾ ਬੰਦਾ ਕਦੀ ਨਹੀਂ ਵੇਖਿਆ। ਮੈਂ ਕਿਹਾ ਪਰ ਲੋਕੀ ਨਾ ਦੱਬ ਦੱਬਦੇ ਜੇ ਆ ਉਹਨੂੰ, ਪਤਾ ਨਹੀਂ ਕਾਹਤੋਂ ਦੱਬਦੇ ਆ, ਵੀ ਦੱਬਣ ਜੇ ਨੂੰ ਪੈਂਦੇ ਆ। ਮੈਨੂੰ ਬੜਾ ਕਿਸੇ ਵੇਲੇ ਹੁੰਦਾ ਹੁੰਦਾ ਵੀ ਯਾਰ ਯਾਰ ਹੁਣ ਵਧੀਆ ਬੰਦਾ ਵਧੀਆ, ਜੇ ਮਾਮਾ ਹਰਿਆਣੇ ਦਾ ਵੀ ਆ ਤੇ ਆਪਣੇ ਹੀ ਮੈਂ ਕਿਹਾ ਇੰਡੀਆ ਦਾ ਨਾਂ ਨਿਕਲਣਾ ਵਾ। ਹੁਣ ਜੈਰੋ ਵਰਗੇ ਬੰਦੇ ਨੂੰ ਨਾ ਜਿਹੜੇ ਚੰਗੇ ਚੰਗੇ ਟੋਪ ਦੇ ਜਿਹੜੇ ਪੰਜ ਜਾਫੀ ਗਿਣ ਲਓ, ਜਿਹੜੇ ਮਰਜ਼ੀ, ਇੱਕ ਦੋ ਤਿੰਨ ਚਾਰ ਪੰਜ, ਜਿਹੜੇ ਮਰਜ਼ੀ ਪੰਜ ਟੋਪ ਜਾਫੀ ਗਿਣ ਲਓ, ਵੀ ਜੈਰੋ ਨੂੰ ਕੋਈ ਇੱਕ ਤੋਂ ਵੱਧ ਜੱਫਾ ਲਾ ਨਹੀਂ ਸਕਦਾ ਤੇ ਨਾ ਕਿਸੇ ਨੇ ਲਾਇਆ ਹੀ ਅੱਜ ਤੱਕ। ਜੇ ਕਿਸੇ ਨੇ ਲਾਇਆ ਹੋਊਗਾ ਨਾ ਚੱਲਦੇ ਮੈਚ ਇੱਕ ਜੱਫਾ ਲਾਇਆ ਹੋਊਗਾ, ਭਾਵੇਂ ਜਿਹੜਾ ਮਰਜ਼ੀ ਜਾਫੀ ਲੈ ਲਓ, ਮੈਂ ਨਾਂ ਨਹੀਂ ਲੈਂਦਾ ਕਿਸੇ ਦਾ, ਸਾਰਿਆਂ ਨੂੰ ਪਤਾ ਹੀ ਆ, ਦੀਂਹਦਾ ਵੀ ਆ। ਜੈਰੋ ਨੂੰ ਕੋਈ ਇੱਕ ਤੋਂ ਵੱਧ ਜੱਫਾ ਲਾ ਨਹੀਂ ਸਕਦਾ, ਜੇ ਕੋਈ ਲਾਊਗਾ ਵੀ ਤੇ ਉਹ ਵੀ ਮਰ ਕੇ ਲਾਊਗਾ, ਦੂਜੀ ਕੌਡੀ ਚੈਨ 'ਚ ਨਹੀਂ ਲੱਗਦਾ। ਸ਼ੀਲੂ ਨੇ ਤਿੰਨ ਤਿੰਨ ਚਾਰ ਚਾਰ ਜੱਫੇ ਲਗਾਤਾਰ ਲਾਏ ਆ ਤੇ ਉਹ ਵੀ ਆਪਣਾ ਹੀ ਆ। ਤੇ ਫੇਰ ਜੈਰੋ ਨੂੰ ਜੱਫਾ ਲੱਗਦਾ? ਜੈਰੋ ਨੂੰ ਜੱਫਾ ਜਿਹਨੇ ਜ਼ਿਆਦੀ ਮਿਹਨਤ ਉਹ ਹੀ ਲਾਊਗਾ। ਜਣਾ ਖਣੇ ਦਾ ਵੱਸ ਦਾ ਨਹੀਂ ਆ ਵੀ ਜੈਰੋ ਨੂੰ ਫੜ ਲਾਂਗੇ ਜਾ ਕੇ। ਤੁਸੀਂ ਗਏ ਉੱਠ ਕੇ ਤੇ ਜੈਰੋ ਫੜ ਲਿਆ। ਸ਼ੀਲੂ ਨੇ ਬਾਈ ਮਿਹਨਤ ਕੀਤੀ ਆ, ਉਹਦੀ ਆਪਣੀ ਮਿਹਨਤ ਦਾ ਉਹਨੇ ਮੁੱਲ ਪਵਾਇਆ ਵਾ। ਤੇ ਤੁਸੀਂ ਗੱਲਾਂ ਕਰੀ ਜਾਂਦੇ ਜੇ ਕਰੀ ਜਾਂਦੇ, ਉਹਦਾ ਮਨੋਬਲ ਹੀ ਡਿੱਗਣ ਡਿਆ। ਕੀ ਕਰੂ ਉਹ? ਆਊ ਪੰਜਾਬ ਉਹ? ਲੋਕੀ ਅੱਗੇ ਆਂਦੇ ਪੰਜਾਬ ਘੱਟ ਖੇਡਦਾ ਵਾ, ਘੱਟ ਖੇਡਦਾ ਵਾ। ਉਹ ਆਊ ਪੰਜਾਬ? ਕਿਹੜੇ ਮੂੰਹ ਨਾਲ ਆਊਗਾ? ਤੁਸੀਂ ਤਾਂ ਜਦੋਂ ਕਿਤੇ ਜਾ ਕੇ ਕੋਈ ਗੱਲ ਹੁੰਦੀ ਤੇ ਗਲ ਪੈ ਜਾਂਦੇ ਲੋਕੀ ਆਪਣੇ ਨਿੱਕੀ ਜਿਹੀ ਗੱਲ ਨੂੰ। ਉਹਦਾ ਸਾਥ ਦਿਓ ਵੀ ਭਰਾਵਾ ਤੂੰ ਸਗੋਂ ਆਉਣ ਡਿਆ, ਸਾਡੇ ਪੰਜਾਬ ਆਉਣ ਡਿਆ, ਤੇ ਹੋਰ ਵਧੇ, ਉਹਦਾ ਹੌਸਲਾ ਵਧੇ। ਸਾਡੇ ਬੰਦੇ ਤੇ ਕੋਈ ਥਾਪੀ ਮਾਰਦੇ ਤੇ ਗਲ ਪੈ ਜਾਂਦੇ, ਸ਼ੀਲੂ ਨੂੰ ਫੜ ਲਓ, ਸ਼ੀਲੂ ਨੂੰ ਫੜ ਲਓ। ਕਿਉਂ? ਉਹ ਕੋਈ ਡਕੈਤੀ ਆ ਵਾ, ਉਹ ਕੋਈ ਅੱਤਵਾਦੀ ਆ ਵਾ? ਖੇਡ ਖੇਡਣ ਡਿਆ, ਖੇਡ ਖੇਡੋ ਨਾਲ, ਪਤਾ ਲੱਗੇ। ਗਾਂਹ ਦੱਸੂ ਮੈਂ, ਕੋਈ ਨਹੀਂ, ਮੈਂ ਦੋ ਚਾਰ ਵੀਡੀਓ ਹੋਰ ਪਾਊਂਗਾ, ਮੈਂ ਦੱਸੂ ਵੀ ਕਿਹੜੇ ਕਿਹੜੇ ਬੰਦੇ ਨੇ ਕਿੱਦਾਂ ਕਿੱਦਾਂ ਕੀਤਾ ਸੀ। ਆਪ ਨੱਚ ਨੱਚਦੇ ਜਾਂਦੇ ਆ ਤੇ ਜੇ ਇਹ ਥਾਪੀ ਮਾਰਦੇ ਤੇ ਗਲ 'ਚ ਗੂਠਾ ਆ ਜਾਂਦਾ ਵੀ ਇਹਨੇ ਕਾਹਤੋਂ ਮਾਰਦੀ, ਫਿਰ ਤੇ ਵਿੱਚੇ ਕੋਚ ਕੂਚ ਸਾਰੇ ਹੀ ਪੈ ਜਾਂਦੇ ਹੁੰਦੇ।
ਫਿਰ ਮੈਂ ਆਪ ਸਾਰਾ ਕੁਝ ਹੀ ਪਤਾ ਵਾ, ਮੈਂ ਕਹਿੰਦਾ ਨਹੀਂ, ਮੈਂ ਕਿਹਾ ਚੱਲ ਕਾਹਤੋਂ ਯਾਰ ਕਾਹਤੋਂ, ਪਰ ਇਹ ਥੋੜ੍ਹੀ ਵੀ ਯਾਰ ਮਾੜਾ ਬੰਦਾ ਮਾਤੜ ਤੇ ਚੜ੍ਹੀ ਜਾਊ ਸਿਰ 'ਤੇ ਹੀ, ਅੱਕਿਆ ਬੋਲੂਗਾ ਹੀ। ਫਿਰ ਮੁੜ ਕੇ ਜਿੱਦਣ ਫਿਰ shillu ਆਉਂਦਾ ਹੁੰਦਾ ਆਈ ਤੇ ਮੁੜ ਕੇ ਦੱਸ ਦਿੰਦਾ ਹੁੰਦਾ ਸਾਰਿਆਂ ਨੂੰ ਫਿਰ ਵੀ ਅੱਜ ਨਹੀਂ, ਫਿਰ ਐਂ ਹੀ ਕਰਦਾ ਹੁੰਦਾ ਵੀ ਥੱਲੇ ਹੀ ਰਹੋ, ਅੱਜ ਅੱਜ ਨਹੀਂ ਕੋਈ ਮਕੂਣ ਦਿੰਦਾ। ਤੇ ਹੁਣ ਜੇ ਮਾੜੇ ਦਿਨ ਆ, ਮਾੜੇ ਕੁੱਤੇ ਵਿਚਾਰੇ ਦੇ ਟਾਈਮ ਉੱਦਾਂ ਦਾ ਚੱਲਣ ਡਿਆ ਤੇ ਤੁਸੀਂ ਇਸ ਤਰ੍ਹਾਂ ਕਰਨ ਡੇ ਜੇ। ਮੁੜ ਕੇ ਸਾਰੇ ਕਹਿੰਦੇ ਤੇ ਨਹੀਂ ਨਹੀਂ shillu ਇੱਦਾਂ, shillu ਇੱਦਾਂ। ਮਾੜੇ ਟਾਈਮ 'ਚ ਸਾਥ ਦਿਓ ਤੇ ਪਤਾ ਲੱਗੇ ਬੰਦੇ ਦਾ। ਹਾਂ, ਜਦੋਂ shillu ਪਾਉਂਦਾ ਭੰਗੜੇ ਤਾਂ ਉਦੋਂ ਕਹਿੰਦੇ ਆ shillu ਨੇ ਠੋਕਤਾ, shillu ਨੇ ਉਹ ਕਰਤਾ, shillu ਨੇ ਜੇ ਕਰਤਾ, ਮੈਂ ਬਿੱਟੂ ਦਗਾਲ ਦੇ ਰਿਕਾਰਡ ਤੋੜਤੇ, ਉਹ ਫਲਾਣਾ ਕਰਤਾ। ਤੇ ਜੇ ਹੁਣ ਕੋਈ ਮਾੜਾ ਮੋਟਾ ਕੋਈ ਗੱਲਬਾਤ ਹੈ ਤੇ ਆਪਾਂ ਸਾਰੇ ਬੰਦਿਆਂ ਨੂੰ, ਜਿੰਨੇ ਵੀ ਆਪਾਂ ਕਬੱਡੀ ਨੂੰ ਪਿਆਰ ਕਰਦੇ ਹਾਂ, ਆਪਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ। ਨਾ ਉਹਨੇ ਆਪਣੇ ਕੋਲ ਕੁਛ ਲੈਣਾ, ਨਾ ਆਪਾਂ ਕੁਛ ਦੇਣਾ, ਪਰ ਇਹ ਆਪਾਂ ਕਬੱਡੀ ਨੂੰ ਪਿਆਰ ਕਰਦੇ ਹਾਂ, ਆਪਾਂ ਇੰਨਾ ਕੁ ਤਾਂ ਰੱਖੀਏ, ਇਸ ਤਰ੍ਹਾਂ ਨਾ ਕਰੀ ਜਾਈਏ ਕਿ ਉਹਨੇ ਹਰਿਆਣਾ ਪੰਜਾਬ ਦਾ ਡਿਫਰੈਂਸ ਕਰਤਾ ਵਾ, ਇੱਦਾਂ ਕਰਤਾ ਵਾ। ਨਾ ਨਾ, ਸੋਹਣਾ ਫੱਬਦਾ ਨਹੀਂ, ਇਹ ਗੱਲਾਂ ਸੋਹਣੀਆਂ ਨਹੀਂ ਲੱਗਦੀਆਂ। ਜਿਹੜਾ ਕੌਡੀ ਹੋ ਗਈ, ਜਦੋਂ ਕੌਡੀ ਹੋ ਗਈ, ਭਾਵੇਂ ਉਹ ਡੈਨੀਅਲ ਤੂਫਾਨ ਹੁਣੀ ਖੇਡੇ ਸੀ, ਉਹ ਕਿਤੇ ਨਾ ਪੰਜਾਬੀ ਨਾ ਹਰਿਆਣੀ, ਉਹ ਨਹੀਂ ਖੇਡੇ। ਆ ਮਕਸੀਕੀ ਖੇਡਣ ਡੇ, ਕੋਈ ਪੰਜਾਬੀ ਨਾ ਹਰਿਆਣੀ, ਇਹ ਨਹੀਂ ਖੇਡਣ ਡੇ। ਫਿਰ ਇਹ 'ਚ ਫਰਕ ਨਹੀਂ ਨਾ ਹੁੰਦਾ। ਅਗਲੇ ਨੇ ਆਪਣਾ ਨੰਬਰ ਲੈਣਾ ਬਾਊ, ਨੰਬਰ ਨੂੰ ਜ਼ੋਰ ਮਾਰਦੇ ਸਾਰੇ, ਕਿਸੇ ਨੇ ਕਿਸੇ ਕੋਲ ਲੈ ਕੇ ਨਹੀਂ ਖਾਧਾ ਹੁੰਦਾ। ਤੇ ਬਾਕੀ ਕੋਈ ਨਹੀਂ, ਮੈਂ ਦੱਸੂ, ਪਾਊ ਮੈਂ ਵੀਡੀਓ ਫੇਰ ਪਾਊ। ਮੈਂ ਕਿਹਾ ਪੂਰਾ ਮੇਰਾ ਦਿਲ ਪੂਰਾ ਸੜਿਆ ਪਿਆ ਵੀ ਇਹ ਤੁਸੀਂ ਕਰਦੇ ਕੀ ਫਿਰਦੇ ਜੇ ਬਾਈ। ਅਗਲਾ ਉੱਥੇ ਖੇਡ ਗਿਆ, ਅਗਲਾ ਉੱਥੇ, ਕਿਉਂ? ਅਗਲੇ ਮਿਹਨਤ, ਅਗਲੇ ਦਾ ਮਨ, ਅਗਲੇ ਦੀ ਮਰਜ਼ੀ। ਕਿਉਂ ਤੁਸੀਂ ਕੀ ਦਿੱਤਾ ਉਹਨੂੰ, ਦਿੱਤਾ ਜੇ ਕੁਛ? ਅਗਲੇ ਦੀ ਮਰਜ਼ੀ, ਜਿੱਥੇ ਮਰਜ਼ੀ ਖੇਡੇ, ਭਾਵੇਂ ਮੁਫਤ ਖੇਡੇ। ਕਮੈਂਟਾਂ ਵਾਲਿਆਂ ਦੀ ਗੱਲ ਕਰਦਾ, ਕਮੈਂਟਾਂ ਵਾਲੇ ਉਹਨੇ ਇਹ ਕਰਤਾ, ਉਹਨੇ ਕਿਉਂ? ਉਹਦੀ ਮਰਜ਼ੀ, ਜਿੱਥੇ ਭਾਵੇਂ ਫ੍ਰੀ ਖੇਡੇ ਉਹ, ਭਾਵੇਂ ਉਹ ਪਿੰਡ ਦੀ ਗਰਾਊਂਡ 'ਚ ਹੀ ਮਿਹਨਤ ਕਰੇ। ਕਿਉਂ ਤੁਸੀਂ, ਤੁਹਾਨੂੰ ਕੀ ਆਖਿਆ ਉੱਥੇ ਨਹੀਂ ਖੇਡਿਆ, ਉੱਥੇ ਨਹੀਂ ਖੇਡਿਆ? ਕਹਿਣ ਵਾਲੇ ਤਾਂ frandipuria ਨੂੰ ਵੀ ਕਹੀ ਜਾਂਦੇ, ਉਹ ਇੱਦਾਂ, ਉਹ ਖਾ ਗਿਆ, ਉਹ ਇਹ ਕਰਤਾ। ਕਿਉਂ? ਅਗਲੇ ਦੀ ਮਿਹਨਤ ਜਿਹੜੀ ਵੀਹ ਸਾਲ ਉਹਨੇ ਕੀਤੀ, ਉਹ ਨਹੀਂ ਤੁਹਾਨੂੰ ਪਤਾ। ਕੁੜੀਆਂ ਵਿੱਚ ਥੀਏਟਰ ਕੁਝ ਕੁ ਬੰਦੇ ਹੀ ਆ ਚਵਲਾਂ ਜਿਹੜੀਆਂ, ਜਿਨ੍ਹਾਂ ਨੂੰ ਕੋਈ ਘਰੇ ਨਹੀਂ, ਕੋਈ ਬਾਹਰ ਨਹੀਂ ਪੁੱਛਦਾ, ਜਿਨ੍ਹਾਂ ਨੇ ਬਸ ਆਉਣਾ ਵਾ ਸ਼ਾਮਾਂ ਨੂੰ ਵਿਹਲੇ, ਬਸ ਫੋਨ ਫੜਨਾ, ਬੁੜੀਏ ਰੋਟੀ ਪਕਾ ਲਾ, ਬਸ ਉਹਨਾਂ ਇਹ ਗੱਲਾਂ ਕਰਨੀਆਂ। ਚੱਜ ਦਾ ਬੰਦਾ ਕੰਮ ਤੋਂ ਆਉਂਦਾ, ਉਹ ਹਰ ਬੰਦੇ ਦੀ ਰੋਟੀ ਦੀ ਇੱਜ਼ਤ ਦੀ ਰੋਟੀ ਦੀ ਇੱਜ਼ਤ ਕਰਦਾ ਵਾ ਵੀ ਅਗਲਾ ਮਿਹਨਤ ਕਰਦਾ ਵਾ, ਉਹਦੀ ਇੱਜ਼ਤ ਕਰੋ। ਇੱਜ਼ਤਾਂ ਵਾਲੇ ਬੰਦੇ ਇੱਜ਼ਤਾਂ ਵਾਲਿਆਂ ਦੀ ਇੱਜ਼ਤ ਕਰਦੇ ਹੁੰਦੇ ਆ। ਇੱਕ ਤੀੜਾ ਭੈਣ ਫੜਿਆ ਫੋਨ, ਠਾ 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 ਚੱਲ ਵੀ।